ਅੱਜ ਬਠਿੰਡਾ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਧੋਬੀਆਣਾ ਬਸਤੀ ਦੇ ਵਿੱਚ, ਜੋ ਕਿ ਸਾਡਾ ਹੌਟ ਸਪੌਟ ਵੀ ਹੈ, ਇੱਥੇ ਦੋ ਪ੍ਰਾਪਰਟੀ ਡੈਮੋਲੀਸ਼ਨ ਕਰਨ ਲਈ ਜਿਹੜੀ ਪੁਲਿਸ ਮਦਦ ਸਾਡੇ ਵੱਲੋਂ ਦਿੱਤੀ ਗਈ ਹੈ। ਇਹ ਜਿਹੜੀ ਪ੍ਰਾਪਰਟੀ ਢਾਈ ਜਾ ਰਹੀ ਹੈ, ਇਹ ਨੀਤੂ ਪਤਨੀ ਬਲਵੀਰ ਸਿੰਘ ਦੇ ਨਾਮ ਪਰ ਦਰਜ ਸੀਗੀ। ਅ, ਇਸ ਦਾ ਜਿਹੜਾ ਲੜਕਾ ਹੈਗਾ ਰਾਹੁਲ, ਇਹਨਾਂ ਦੇ ਨਾਲ ਰਹਿੰਦਾ ਸੀਗਾ। ਨੀਤੂ ਦੇ ਉੱਪਰ ਕੁੱਲ ਇੱਕ ਮੁਕੱਦਮਾ ਐਨਡੀਪੀਐਸ ਦਾ ਦਰਜ ਹੈ ਤੇ ਜਿਹੜਾ ਇਹਦਾ ਲੜਕਾ ਰਾਹੁਲ ਹੈ, ਉਹਦੇ ਤੇ ਚਾਰ ਮੁਕੱਦਮੇ ਐਨਡੀਪੀਐਸ ਦੇ ਦਰਜ ਸੀਗੇ। ਸੋ ਕੁੱਲ ਇਸ ਦੇ ਪਰਿਵਾਰ ਦੇ ਉੱਪਰ ਪੰਜ ਐਨਡੀਪੀਐਸ ਦੇ ਮੁਕੱਦਮੇ ਦਰਜ ਸੀਗੇ। ਸੋ ਇਹ ਅੱਜ ਪੁੱਡਾ ਵੱਲੋਂ ਇਹਨਾਂ ਨੂੰ ਜਿਹੜੀ ਫਾਰਮੈਲਿਟੀਜ਼ ਕੰਪਲੀਟ ਕਰਨ ਤੋਂ ਬਾਅਦ ਅੱਜ ਪ੍ਰਾਪਰਟੀ ਦੀ ਡੈਮੋਲੀਸ਼ਨ ਕੀਤੀ ਜਾ ਰਹੀ ਹੈ ਤੇ ਨਾਲ ਮੌਕੇ ਦੇ ਉੱਪਰ ਸਾਡੇ ਵੱਲੋਂ ਪੁਲਿਸ ਮਦਦ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜਿਹੜੀ ਸੈਕੰਡ ਪ੍ਰਾਪਰਟੀ ਹੈਗੀ ਹੈ, ਰਮੇਸ਼ ਸਾਹਨੀ ਇਲੀਅਸ ਰੈਂਬੋ ਨਾਮ ਦਾ ਵਿਅਕਤੀ ਹੈ। ਇਸ ਦੇ ਪਹਿਲਾਂ ਵੀ ਇਹ ਜਿਹੜਾ ਇੱਕ ਘਰ ਪਿਛਲੇ ਦਿਨ ਹੀ ਢਾਇਆ ਗਿਆ ਸੀਗਾ, ਉਸ ਦੇ ਉੱਪਰ ਇਹਨੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ। ਅੱਜ ਵੀ ਇਹਦੀ ਇੱਕ ਤਿੰਨ ਸਟੋਰੀ ਬਿਲਡਿੰਗ ਹੈਗੀ ਹੈ, ਨਵੀਂ ਆਇਡੈਂਟੀਫਾਈ ਕੀਤੀ, ਜਿਸ ਦੇ ਉੱਪਰ ਇਹਨੇ ਨਾਜਾਇਜ਼ ਕਬਜ਼ਾ ਕੀਤਾ ਸੀਗਾ। ਸੋ ਸਿਵਲ ਡਿਪਾਰਟਮੈਂਟ ਵੱਲੋਂ ਪ੍ਰੋਪਰ ਫਾਰਮੈਲਿਟੀਜ਼ ਕੰਪਲੀਟ ਕਰਨ ਤੋਂ ਬਾਅਦ ਅੱਜ ਇੱਥੇ ਮੌਕੇ ਦੇ ਉੱਪਰ ਇਹਨਾਂ ਦੀ ਪ੍ਰਾਪਰਟੀ ਢਾਈ ਜਾ ਰਹੀ ਹੈ। ਜਿਹੜਾ ਰੈਂਬੋ ਅ, ਬੰਦਾ ਹੈਗਾ, ਇਹਦੇ ਉੱਪਰ ਕੁੱਲ ਗਿਆਰਾਂ ਮੁਕੱਦਮੇ ਦਰਜ ਸੀਗੇ। ਚਾਰ ਇਹਦੇ ਵਿੱਚ ਐਨਡੀਪੀਐਸ ਦੇ ਮੁਕੱਦਮੇ ਨੇ, ਇੱਕ ਐਕਸਾਈਜ਼ ਦੀ ਤਸਕਰੀ ਦਾ ਮੁਕੱਦਮਾ ਦਰਜ ਹੈ ਤੇ ਛੇ ਮੁਕੱਦਮੇ ਇਹਦੇ ਉੱਪਰ ਤਿੰਨ ਸੌ ਦੋ, ਤਿੰਨ ਸੌ ਸੱਤ ਦੇ ਜਿਹੜੇ ਲੜਾਈ ਝਗੜੇ ਦੇ ਮੁਕੱਦਮੇ ਟੋਟਲ ਦਰਜ ਨੇ।